ਸਤਿ ਸ੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸੋਨੇ ਦੇ ਧੜੰਮ ਡਿੱਗਣਗੇ ਰੇਟ, ਜਾਣੋ ਕਿੰਨਾ ਹੋਵੇਗਾ ਸਸਤਾ। ਮਾਹਰ ਬੋਲੇ, ਨਿਵੇਸ਼ਕ ਗਿਰਾਵਟ ਲਈ ਰਹਿਣਗੇ ਤਿਆਰ। ਪਿਛਲੇ ਕੁਝ ਹਫ਼ਤਿਆਂ ਤੋਂ ਸੋਨੇ ਦੀਆਂ ਕੀਮਤਾਂ ਵਧ ਰਹੀਆਂ ਹਨ। ਇਸ ਦੇ ਬਾਵਜੂਦ ਲੋਕਾਂ ਨੇ ਧਨਤੇਰਸ ਨੂੰ ਸ਼ੁਭ ਮੰਨਿਆ ਅਤੇ ਸੋਨੇ ਦੇ ਸਿੱਕੇ, ਬਾਰਾਂ ਅਤੇ ਗਹਿਣਿਆਂ ਦੀ ਭਾਰੀ ਖਰੀਦਦਾਰੀ ਕੀਤੀ। ਵਰਤਮਾਨ ਵਿੱਚ ਲੋਕਾਂ ਨੂੰ ਸੋਨਾ ਪ੍ਰਾਪਤ ਕਰਨ ਲਈ ਪਹਿਲਾਂ ਨਾਲੋਂ ਵੱਧ ਖਰਚ ਕਰਨਾ ਪੈ ਰਿਹਾ ਹੈ, ਜਿਸ ਨਾਲ ਬਜਟ ਵਿੱਚ ਵਿਘਨ ਪੈ ਰਿਹਾ ਹੈ ਅਤੇ ਹੋ ਰਹੇ ਖਰਚਿਆਂ ਵਿੱਚ ਕਟੌਤੀ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਹਾਲਾਂਕਿ ਮਾਹਰਾਂ ਦਾ ਮੰਨਣਾ ਹੈ ਕਿ ਦੀਵਾਲੀ ਤੋਂ ਬਾਅਦ ਸੋਨੇ ਦੀ ਕੀਮਤ ਘਟ ਸਕਦੀ ਹੈ। ਜੇ ਐਮ ਫਾਈਨੈਂਸ਼ੀਅਲ ਸਰਵਿਸਿਜ਼ ਲਿਮਟਿਡ ਵਿਖੇ ਕਮੋਡਿਟੀ ਅਤੇ ਕਰੰਸੀ ਰਿਸਰਚ ਦੇ ਉਪ ਪ੍ਰਧਾਨ ਪ੍ਰਣਵ ਮੇਹਰ ਨੇ ਦੱਸਿਆ, "ਸੋਨੇ ਦੀਆਂ ਕੀਮਤਾਂ ਵਿੱਚ ਕੁਝ ਗਿਰਾਵਟ ਆ ਸਕਦੀ ਹੈ। ਇਸ ਹਫ਼ਤੇ ਤੱਕ ਭੌਤਿਕ ਮੰਗ ਘਟ ਜਾਵੇਗੀ ਅਤੇ ਮੌਜੂਦਾ ਬੁਨਿਆਦੀ ਤੱਤਾਂ ਨੂੰ ਪਹਿਲਾਂ ਹੀ ਧਿਆਨ ਵਿੱਚ ਰੱਖਿਆ ਜਾ ਚੁੱਕਾ ਹੈ।" ਹਾਲਾਂਕਿ ਚੀਨੀ ਡੇਟਾ, ਯੂਕੇ ਮਹਿੰਗਾਈ, ਵੱਖ-ਵੱਖ ਖੇਤਰਾਂ ਤੋਂ P M I data, Federal Reserve ਵਿਆਜ ਦਰ ਵਿੱਚ ਕਟੌਤੀ ਦੀਆਂ ਉਮੀਦਾਂ ਅਤੇ ਯੂਐਸ ਉਪਭੋਗਤਾ ਵਿਸ਼ਵਾਸ ਡੇਟਾ ਕੁਝ ਗਲੋਬਲ ਸੰਕੇਤ ਹਨ, ਜਿਨ੍ਹਾਂ ਨੂੰ ਵਪਾਰੀ ਦੇਖ ਰਹੇ ਹੋਣਗੇ। ਖਬਰ ਨੂੰ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।